ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮੈਂ ਆਇਆ ਸੀ, ਦੋ ਵਜੇ ਘਰੇ ਆਇਆ ਸੀ, ਇਸ ਲਈ ਮੈਂ ਬਲੌਗ ਨਹੀਂ ਬਣਾ ਸਕਿਆ ਸੀ। ਉਹਦੀ ਨੀਂਦ ਬਹੁਤ ਆ ਰਹੀ ਸੀ, ਇਸ ਲਈ ਸਾਰੇ ਸੋ ਗਏ ਸੀ। ਮ- ਨਾ ਦਾਦੀ ਵੀ ਸੋ ਗਈ ਸੀ, ਮੇਰੀ ਭੈਣ ਵੀ ਸੋ ਗਈ ਸੀ, ਮੇਰਾ ਭਾਈ ਵੀ ਸੋ ਗਈ, ਮੇਰਾ ਮੇਰੇ ਪਾਪਾ ਵੀ ਸੋ ਗਏ ਸੀ, ਇਸ ਲਈ ਮੈਂ ਬਲੌਗ ਨਹੀਂ ਬਣਾ ਪਾਇਆ ਸੀ। ਤੇ ਉਹਦੀ ਮੈਂ ਬਲੌਗ ਬਣਾ ਬਣਾਉਂਦਾ, ਇਸ ਲਈ ਮੈਨੂੰ ਗਾਲਾਂ ਪੈਂਦੀਆਂ, ਤੂੰ ਸੋ ਜਾ, ਤੂੰ ਰਾਤ ਨੂੰ ਬਲੌਗ ਬਣਾਈ ਜਾਂਦਾ ਆ, ਠੀਕ ਹੈ। ਅਤੇ ਇਸ ਲਈ ਮੈਂ ਬਲੌਗ ਨਹੀਂ ਬਣਾਇਆ ਸੀ, ਉਹ ਤਾਂ ਮੈਂ ਸਵੇਰੇ ਬਣਾਉਂਦਾ ਪਿਆ, ਠੀਕ ਹੈ। ਅਤੇ ਹੁਣ ਅਸੀਂ ਉੱਠੇ ਸੀ ਸਵੇਰੇ ਦਸ ਵਜੇ ਉੱਠੇ ਸੀ, ਕਿਉਂਕਿ ਬਹੁਤ ਜ਼ਿਆਦਾ ਨੀਂਦ ਆ ਰਹੀ ਸੀ ਸਾਨੂੰ, ਇਸ ਲਈ ਸਾਰੇ ਜਣੇ ਦਸ ਵਜੇ ਸੁੱਤੇ ਸੀ, ਉਹ ਦਸ ਵਜੇ ਉੱਠੇ ਸੀ ਸੱਚ, ਠੀਕ ਹੈ। ਉੱਠਣ ਦੇ ਅਨੁਸਾਰ ਸਾਰੇ ਕੱਪੜੇ ਐਂ ਪਏ ਆ, ਦੇਖੋ ਆ, ਬਸ ਦਾਦੀ ਉੱਪਰ ਕੱਪੜੇ ਧੋਂਦੇ ਪਏ ਆ, ਠੀਕ ਆ। ਅਤੇ ਹੁਣ ਬਸ ਬੈਠਾਂਗੇ ਅਸੀਂ, ਬਸ ਘੁੰਮ ਆਏ ਜਿੱਥੇ ਘੁੰਮਣਾ ਸੀ, ਘੁੰਮ ਕੇ ਅਨੁਸਾਰ ਅਤੇ ਸਾਨੂੰ ਉੱਥੋਂ ਰੋਡ ਪ੍ਰਸ਼ਾਦ ਮਿਲਿਆ ਸੀ। ਰੋਡ ਪ੍ਰਸ਼ਾਦ ਦਿਖਾਉਂਦਾ ਤੁਹਾਨੂੰ ਮੈਂ। ਅਤੇ ਸਾਨੂੰ ਨਾਲ ਡੱਬਾ ਵੀ ਮਿਲਿਆ ਸੀ, ਆਪਾਂ ਸੇਵਾ ਕੀਤੀ ਨਾ ਜਿਹੜੀ, ਉਹ ਸਾਨੂੰ ਡੱਬਾ ਵੀ ਮਿਲਿਆ ਸੀ ਉਹਦਾ। ਕਿੱਥੇ ਆ ਰੋਡ ਪ੍ਰਸ਼ਾਦ? ਉਰੇ ਤਾਂ ਪਿਆ ਨਹੀਂ, ਆ ਪਿਆ। ਗਾਇਸ, ਆ ਦੇਖੋ ਰੋਡ ਪ੍ਰਸ਼ਾਦ ਆ ਇਹ। ਤੇ ਇਸ ਨਾਲ ਸਾਨੂੰ ਨਾਲ ਉਹ ਬਹੁਤ ਸਾਰੀਆਂ ਚੀਜ਼ਾਂ ਮਿਲੀਆਂ ਸੀ। ਆਹ ਦੇਖੋ ਗਾਇਸ, ਆ ਰਿਹਾ ਰੋਡ ਪ੍ਰਸ਼ਾਦ। ਹੁਣ ਮੈਂ ਇਹਨੂੰ ਖੋਲ ਕੇ ਦਿਖਾਉਂਦਾ ਕੀ ਕੀ ਮਿਲਿਆ ਸਾਨੂੰ। ਖੋਲ ਜਾ। ਹਾਂਜੀ, ਆਹ ਖੋਲ ਲਿਆ ਆਪਾਂ ਨੇ। ਹੁਣ ਸਾਨੂੰ ਇਹ ਡੱਬਾ ਮਿਲਿਆ ਛੋਟਾ ਜਿਹਾ, ਮਤਲਬ ਵੀ ਪਾਈਆ ਦਾ ਹੋਣਾ ਇਹ, ਅੱਧਾ ਕਿਲੋ ਦਾ ਸ਼ਾਇਦ। ਅਤੇ ਇਹਦੇ ਵਿੱਚ ਸਾਨੂੰ ਉੱਥੇ ਹੀ ਬਣਾਈ ਹੋਈ ਬਰਫੀ ਮਿਲੀ ਛੋਟੀ ਆ। ਦੇਖੋ ਕਿੰਨੇ ਪੀਸ ਆ ਇਹਦੇ ਵਿੱਚ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ, ਪੰਦਰਾਂ ਪੀਸ ਆ ਇਹਦੇ ਵਿੱਚ ਬਸ। ਅਤੇ ਆਹ ਦੋ ਰੋਟ ਮਿਲੇ, ਦੋ ਹੋਰ ਰੋਟ ਆ ਉਹਦੇ ਵਿੱਚ, ਟੋਟਲ ਸਾਨੂੰ ਪੂਰੇ ਚਾਰ ਰੋਟ ਮਿਲੇ, ਠੀਕ ਆ। ਅਤੇ ਆਹ ਇਹਦਾ ਮੈਨੂੰ ਨਾਮ ਨਹੀਂ ਪਤਾ ਕੀ ਮਿਲਿਆ ਇਹ, ਇਹਦਾ ਵੀ ਨਹੀਂ ਮੈਨੂੰ ਨਾਮ ਪਤਾ ਇਹ ਕੀ ਮਿਲਿਆ ਸਾਨੂੰ। ਆ ਤੇ ਹੁਣ ਆਪਾਂ ਵਿੱਚ ਪਾਉਂਦੇ ਹਾਂ ਇਹਨੂੰ ਵੀ, ਨਹੀਂ ਤਾਂ ਦਾਦੀ ਨੇ ਮੈਨੂੰ ਬੋਲਣ ਲੱਗ ਜਾਣਾ। ਇਹ ਤਾਂ ਮੈਂ ਇੱਕ ਹੱਥ ਨਾਲ ਕਰਦਾ ਪਿਆ ਆ, ਕਿਉਂਕਿ ਇੱਕ ਹੱਥ 'ਚ ਮੈਂ ਫੋਨ ਫੜਿਆ ਹੋਇਆ ਆਪਣਾ। ਉਹ ਪੈ ਜਾ।
ਆ ਦੇਖੋ, ਡੱਬਾ ਉਵੇਂ ਪੈਕ ਕਰਤਾ ਜਿਵੇਂ ਪਹਿਲਾਂ ਪੈਕ ਸੀ। ਤੇ ਹੁਣ ਆਪਾਂ ਨੇ ਇਹਦੇ ਲਿਫਾਫੇ 'ਚ ਪਾ ਕੇ ਜਿੱਥੇ ਫਰਿੱਜ ਸੀ ਉੱਥੇ ਹੀ ਰੱਖ ਦੇਣਾ ਆਪਾਂ ਨੇ। ਆਹ ਹੁਣ ਫਰਿੱਜ 'ਚ ਰੱਖਣ ਚੱਲਿਆ ਸੀ। ਹਾਂਜੀ ਗਾਇਸ, ਤੁਹਾਨੂੰ ਮੈਂ ਅੱਜ ਮਤਲਬ ਮੈਂ ਗੱਤਕੇ ਦੇ ਵਿੱਚ ਜਿੰਨੀ ਵੀ ਮੈਂ ਮੈਡਲ ਮਤਲਬ ਜਿੱਤੇ ਸੀ, ਜਿੱਤੇ ਆ, ਅਤੇ ਉਹ ਮੈਂ ਤੁਹਾਨੂੰ ਅੱਜ ਪੂਰਾ ਸ਼ੇਅਰ ਕਰੂੰਗਾ। ਵੀਡੀਓ ਪੂਰੀ ਪਲੀਜ਼ ਵਲੋਗ ਦੇ ਵਿੱਚ ਬਣੇ ਰਹੋ। ਪਲੀਜ਼ ਇਸ ਵਲੋਗ ਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਔਰ ਮੈਂ ਸਵੇਰੇ ਸਵੇਰੇ ਕੱਢੇ ਸੀ ਕਿੱਥੇ ਆ ਗਾਇਸ, ਆ ਰਹੇ। ਇਹਦੇ ਵਿੱਚ ਬਹੁਤ ਸਾਰੇ ਮੈਡਲ ਆ, ਪੰਦਰਾਂ ਵੀਹ ਮੈਡਲ ਹੋਣੇ ਆ। ਤੁਹਾਨੂੰ ਮੈਂ ਦਿਖਾਉਣਾ, ਇੱਥੇ ਦਿਖਾਵਾਂ ਤੇ ਬਾਹਰ ਦਿਖਾਵਾਂ, ਕੋਈ ਚੱਕਰ ਤਾਂ ਨਹੀਂ। ਹਾਂ, ਇੱਥੇ ਦਿਖਾ ਇਹਨੂੰ ਸਾਫ਼ ਕਰੋ ਪਹਿਲਾਂ, ਇਹਨੂੰ ਸਾਫ਼ ਕਰ ਦਈਏ ਚੰਗੀ ਤਰ੍ਹਾਂ। ਆਹ ਦੇਖੋ ਗਾਇਸ, ਤੁਹਾਨੂੰ ਮੈਂ ਹੁਣ ਆਪਣੇ ਮੈਡਲ ਦਿਖਾਊਂਗਾ। ਇੱਥੇ ਹੀ ਮੈਡਲ ਮਿਲਿਆ ਅੱਜ ਮੈਨੂੰ ਫਸਟ ਮੈਡਲ ਮਿਲਿਆ, ਸੋ ਆਹ ਸੀ। ਦੇਖੋ, ਇਹ ਹੈਗਾ ਆ ਚੜ੍ਹਦੀ ਕਲਾ ਗੱਤਕਾ ਅਕੈਡਮੀ, ਮਤਲਬ ਵੀ ਜਮਾਲਪੁਰ ਆ, ਉਹਨਾਂ ਦੀ ਅਕੈਡਮੀ ਆ, ਅਤੇ ਉੱਥੇ ਇਹਨਾਂ ਨੇ ਮੁਕਾਬਲਾ ਕਰਾਇਆ ਸੀ, ਇਸ ਲਈ ਉੱਥੋਂ ਜਿੱਤ ਕੇ ਆਏ ਸੀ। ਮਤਲਬ ਡੈਮੋ ਸੀ ਅਤੇ ਡੈਮੋ ਦੇ ਵਿੱਚ ਫਸਟ ਪੋਜੀਸ਼ਨ ਆਈ ਸੀ। ਤਾਂ ਆ ਵੀ ਚੜ੍ਹਦੀ ਕਲਾ ਮਤਲਬ ਵੀ ਇਸ ਵਾਰ ਹੋਇਆ ਸੀ ਦੋ ਹਜ਼ਾਰ ਚੌਵੀ 'ਚ ਇਹ ਸੀ। ਇਹ ਦੋ ਹਜ਼ਾਰ ਮੈਨੂੰ ਲੱਗਦਾ ਵੀਹ 'ਚ, ਇੱਕੀ ਬਾਈ 'ਚ ਹੋਇਆ ਸੀ। ਅਤੇ ਇਹ ਦੋ ਮੈਡਲ ਉਹੀ ਆ ਚੜ੍ਹਦੀ ਕਲਾ ਵਾਲੇ। ਅਤੇ ਆਹ ਮੈਡਲ ਆ ਵੀ ਮੀਰੀ ਪੀਰੀ ਗੱਤਕਾ ਅਠਾਰਾਂ ਡੇਹਲੋਂ, ਇਹ ਡੇਹਲੋਂ ਦੇ ਵਿੱਚ ਸੀ, ਡੇਹਲੋਂ ਦੇ ਵਿੱਚ ਆਪਾਂ ਇਹ 'ਚ ਵੀ ਫਸਟ ਆਈ ਸੀ। ਅਤੇ ਆਹ ਅਤੇ ਆਹ ਖੇਡਾਂ ਪੱਤਣ ਪੰਜਾਬ 'ਚ ਟਰਾਇਲ ਦਿੱਤੇ ਸੀ, ਟਰਾਇਲ ਦੇ ਵਿੱਚ ਮੈਂ ਰਹਿ ਗਿਆ ਸੀ, ਇਸ ਲਈ ਥਰਡ ਪੋਜੀਸ਼ਨ ਆਈ ਸੀ, ਇਸ ਲਈ ਮੈਂ ਨਹੀਂ ਜਾ ਪਾਇਆ ਸੀ। ਅਤੇ ਆਹ ਵੀ ਦੋ ਨੇ, ਮੈਂ ਦੋ ਵਾਰੀ ਇਹ ਦਿੱਤਾ ਸੀ ਟਰਾਇਲ ਅਤੇ ਦੋਨੋਂ ਵਾਰੀ ਰਹਿ ਚੁੱਕਾ ਸੀ ਮੈਂ। ਇਸ ਵਾਰੀ ਕੋਸ਼ਿਸ਼ ਕਰੂੰਗਾ ਜਾਣ ਦੀ। ਅਤੇ ਆਹ ਸੀ ਜ਼ਿਲ੍ਹਾ ਸਕੂਲ ਅਕੈਡਮੀ ਟੀਮ। ਆਹ ਸਕੂਲ ਦੇ ਵਿੱਚ ਸੀ ਮੈਂ, ਜਿਹੜੇ ਦੋ ਹਜ਼ਾਰ ਤੇਈ 'ਚ ਹੋਇਆ ਸੀ, ਉਹ 'ਚ ਮੈਂ ਉਹ 'ਚ ਵੀ ਰਹਿ ਗਿਆ ਸੀ ਮੈਂ, ਠੀਕ ਹੈ। ਅਤੇ ਆਹ ਆਹ ਮੈਂ ਤੇ ਵੀ ਆਹ ਨੈਸ਼ਨਲ ਆਇਆ, ਆਹ ਨੈਸ਼ਨਲ ਦੇ ਵਿੱਚ ਮੈਂ ਗਿਆ ਸੀ ਗੱਤਕਾ ਖੇਡਣ। ਇਹ ਕਿੰਨੇ 'ਚ ਆ ਇਹ? ਇਹ ਹੈਗਾ ਆ ਪੱਚੀ, ਛੱਬੀ, ਸਤਾਈ, ਅਠਾਈ, ਮਤਲਬ ਇਹ ਹੈ ਦੋ ਹਜ਼ਾਰ ਤੇਈ 'ਚ, ਤੇਈ 'ਚ ਮੈਂ ਖੇਡਣ ਗਿਆ ਸੀ। ਅਤੇ ਆਹ ਆਹ ਕਰਦੇ ਹਾਂ, ਆਹ ਸਕੂਲ ਲੈਵਲ, ਆਹ ਸਕੂਲ ਦੇ ਵਿੱਚ ਮੈਂ ਜਿੱਤਿਆ ਸੀ। ਆਹ ਸਕੂਲ ਦੇ ਵਿੱਚ ਮੈਂ ਜਾਂ ਟਰਾਇਲ ਸੀ, ਉਹ ਮਤਲਬ ਵੀ ਟਰਾਇਲ ਸੀ, ਮਤਲਬ ਟਰਾਇਲ ਦਿੱਤੇ ਸੀ ਆਪਾਂ ਨੇ, ਟਰਾਇਲ ਤੋਂ ਮਤਲਬ ਫਿਰ ਆਪਾਂ ਆਏ ਸੀ। ਫਿਰ ਟਰਾਇਲ ਤੋਂ ਬਾਅਦ ਆਪਾਂ ਨੇ ਆਹ ਆ ਟਰਾਈ ਦੇਣ ਤੋਂ ਬਾਅਦ ਫਿਰ ਆਪਾਂ ਮਤਲਬ ਫਿਰ ਉੱਥੇ ਗਏ ਸੀ ਆਪਾਂ ਮੁਕਤਸਰ। ਮੁਕਤਸਰ ਦੇ ਵਿੱਚ ਮੈਂ ਵੀ ਉਹ 'ਚ ਫਸਟ ਆਇਆ ਸੀ, ਠੀਕ ਹੈ। ਏਟੀ ਸਿਕਸਟੀ ਏਟ ਵਿਧੀਆਂ ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਖੇਡਾਂ ਮਤਲਬ ਕਿ ਮੁਕਤਸਰ ਦੇ ਵਿੱਚ ਹੋਈ ਸੀ ਇਹ। ਇਹ ਦਸਤਾਰ ਸੀ, ਮਤਲਬ ਪਹਿਲੀ ਵਾਰ ਦਸ ਦਸਤਾਰ ਮੁਕਾਬਲੇ 'ਚ ਗਿਆ ਸੀ, ਪਹਿਲਾ ਇਨਾਮ ਮਿਲਿਆ ਸੀ ਮੈਨੂੰ। ਅਤੇ ਆਹ ਦੂਜੀ ਵਾਰ ਫਿਰ ਤੋਂ ਮੈਂ ਦਸਤਾਰ ਮੁਕਾਬਲੇ 'ਚ ਗਿਆ ਸੀ, ਉਹ 'ਚ ਵੀ ਮੈਨੂੰ ਮਿਲਿਆ ਸੀ, ਠੀਕ ਹੈ। ਅਤੇ ਆਹ ਸਾਈਕਲ ਰਾਈਡਿੰਗ ਸੀ, ਮਤਲਬ ਜਿਸ ਮੈਂ ਸਾਈਕਲ ਦੇ ਰੇਸ ਦੇ ਵਿੱਚ ਜਿੱਤਿਆ ਸੀ, ਦੋ ਮੈਡਲ ਜਿੱਤੇ ਸੀ, ਦੋਨੋਂ ਵਾਰੀ ਮੈਂ ਫਸਟ ਆਇਆ ਸੀ। ਆਹ ਦੇਖੋ ਗਾਇਸ, ਮੇਰੇ ਇੰਨੇ ਮੈਡਲ ਆ। ਪਲੀਜ਼ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਪਲੀਜ਼ ਇਸ ਵੀਡੀਓ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਫੋਲੋ ਕਰਕੇ ਜ਼ਰੂਰ ਜਾਇਓ ਜੀ। ਨਹੀਂ ਤੋ ਕਿ ਮੈਂ ਅੱਜ ਤੁਹਾਨੂੰ, ਮੈਂ ਬਹੁਤ ਦਿਨਾਂ ਦੀ ਗੱਲ ਸੀ, ਮੈਂ ਤੁਹਾਨੂੰ ਮੈਡਲ ਸ਼ੇਅਰ ਕਰਨੇ ਸੀ, ਇਸ ਲਈ ਮੈਂ ਅੱਜ ਸ਼ੇਅਰ ਕੀਤੇ ਆ, ਠੀਕ ਹੈ। ਅਤੇ ਮੈਂ ਸੋਚਿਆ ਸੀ ਅੱਜ ਮੈਂ ਤੁਹਾਨੂੰ ਮੈਡਲ ਸ਼ੇਅਰ ਹੀ ਕਰ ਦਿੰਦਾ, ਵਿਹਲਾ ਹੀ ਬੈਠਾ ਸੀ, ਸਕੂਲ ਨਹੀਂ ਗਿਆ ਸੀ ਮੈਂ ਤੋ ਉਹਦੀ ਅੱਜ ਨਹੀਂ। ਤੋ ਪਲੀਜ਼ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਔਰ ਫੋਲੋ ਕਰਕੇ ਜ਼ਰੂਰ ਜਾਓ। ਪਲੀਜ਼ ਮੈਨੂੰ ਸਪੋਰਟ ਦੀ ਜ਼ਰੂਰ ਜ਼ਰੂਰਤ ਹੈ, ਪਲੀਜ਼ ਸਪੋਰਟ ਕਰੋ ਮੈਨੂੰ ਜਿੰਨਾ ਹੀ ਕਰ ਸਕਦੇ ਹੋ। ਓਕੇ, ਬਾਏ ਬਾਏ।